ਅੰਬ ਦਾ ਅਚਾਰ ਪਾਉਣ ਲਈ ਦਸ ਕਿਲੋ ਅੰਬ ਨੂੰ ਅਸੀਂ ਛੋਟੇ-ਛੋਟੇ ਪੀਸਿਸ ਦੇ ਵਿੱਚ ਕੱਟ ਕਰ ਲਿਆ ਸੀਗਾ ਤੇ ਨਾਲ ਹੀ ਮਸਾਲਾ ਤਿਆਰ ਕਰ ਲਿਆ ਹੈ। ਮਸਾਲੇ ਦੇ ਵਿੱਚ ਬਹੁਤ ਸਮਾਨ ਪੈਂਦਾ, ਉਹਦੀ ਵੀਡੀਓ ਤੁਹਾਨੂੰ ਅਲੱਗ ਤੋਂ ਦਿਖਾ ਦਾਂਗੇ। ਸਭ ਤੋਂ ਪਹਿਲਾਂ ਅਸੀਂ ਕਾਲਾ ਨਮਕ ਲੈਤਾ, ਉਹਨੂੰ ਅਸੀਂ ਪਰਾਤ ਦੇ ਵਿੱਚ ਪਾ ਲਿਆ। ਫਿਰ ਅਸੀਂ ਟਾਟਾ ਸਾਲਟ ਲੈਤਾ, ਜੋ ਕਿ ਵਾਈਟ ਨਮਕ ਹੈ, ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਅਸੀਂ ਆਪਣੇ ਮਸਾਲੇ ਦੇ ਵਿੱਚ ਮਿਕਸ ਕਰ ਲਿਆ। ਫਿਰ ਉਸ ਦੇ ਵਿੱਚ ਅਸੀਂ ਪਾਤੀ ਹਲਦੀ ਤਿੰਨ ਕੜਛੀਆਂ। ਹਲਦੀ ਤਿੰਨ ਕੜਛੀਆਂ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਇਸ ਤਰ੍ਹਾਂ ਦਾ ਮਟੀਰੀਅਲ ਪਾ ਰਹੇ ਹਾਂ ਜਿਹੜਾ ਕਿ ਅਚਾਰ ਨੂੰ ਉੱਲੀ ਨਹੀਂ ਲੱਗਣ ਦਿੰਦਾ, ਜਿਹਦਾ ਨਾਮ ਹੈਗਾ ਸੋਡੀਅਮ ਬੈਂਜੋਏਟ। ਇਸ ਤੋਂ ਬਾਅਦ ਅਸੀਂ ਮਸਾਲੇ ਨੂੰ ਮਿਕਸ ਕਰ ਲਿਆ ਤੇ ਮਸਾਲੇ ਨੂੰ ਮਿਕਸ ਕਰਨ ਤੋਂ ਬਾਅਦ ਮੈਂ ਇਹਦੇ ਵਿੱਚ ਪਾ ਦਿੱਤੇ ਸਾਡੇ ਅੰਬ ਦੇ ਅਚਾਰ ਦੀਆਂ ਫਾੜੀਆਂ ਤੇ ਇਹਦੇ ਉੱਪਰ ਮੰਮੀ ਨੇ ਹੋਰ ਮਸਾਲਾ ਪਾ ਦਿੱਤਾ ਹੈ। ਮਸਾਲੇ ਦੇ ਉੱਪਰ ਮੰਮੀ ਨੇ ਪਾਇਆ ਥੋੜ੍ਹੀ ਜਿਹੀ ਦੇਗੀ ਮਿਰਚ, ਜੋ ਕਿ ਇਸ ਨੂੰ ਬਹੁਤ ਸੋਹਣਾ ਕਲਰ ਪ੍ਰੋਵਾਈਡ ਕਰ ਰਹੀ ਹੈ। ਉਸ ਤੋਂ ਬਾਅਦ ਥੋੜ੍ਹਾ ਜਿਹਾ ਸੋਡੀਅਮ ਬੈਂਜੋਏਟ ਜੋ ਰੱਖਿਆ ਹੋਇਆ ਸੀ, ਉਹ ਹੋਰ ਉੱਤੇ ਪਾ ਦਿੱਤਾ ਹੈ ਤਾਂ ਕਿ ਸਾਡੇ ਜਿਹੜਾ ਅਚਾਰ ਹੈ ਉਹ ਲੰਬੇ ਸਮੇਂ ਤੱਕ ਚੱਲਦਾ ਰਹੇ। ਬਸ ਉਸ ਤੋਂ ਬਾਅਦ ਮੰਮਾ ਨੇ ਕੀ ਕੀਤਾ, ਇਹਨੂੰ ਮਿਕਸ ਕੀਤਾ ਬਹੁਤ ਹੀ ਅੱਛੀ ਤਰ੍ਹਾਂ। ਉਸ ਤੋਂ ਬਾਅਦ ਜੋ ਅਸੀਂ ਸ ਤੇਲ ਇਸਤੇਮਾਲ ਕਰ ਰਹੇ ਹਾਂ, ਇਹਦੇ ਲਈ ਅਸੀਂ ਸਰ੍ਹੋਂ ਦਾ ਤੇਲ ਇਸਤੇਮਾਲ ਕਰ ਰਹੇ ਹਾਂ, ਜੋ ਕਿ ਸਾਡੀ ਘਰ ਦੀ ਸਰ੍ਹੋਂ ਦਾ ਹੀ ਕਢਾਇਆ ਹੋਇਆ ਹੈ। ਇੱਕ ਗੜਵੀ ਕੁ ਅਸੀਂ ਇਹਦੇ ਵਿੱਚ ਪਾ ਦਾਂਗੇ। ਬਸ ਜਲਦੀ ਜਲਦੀ ਇਸ ਅਚਾਰ ਨੂੰ ਅਸੀਂ ਮਿਕਸ ਕਰ ਲਿਆ ਸੋ that ਕਿ ਆਪਣੇ ਤਾਂ ਕਿ ਜਿਹੜਾ ਸਾਡਾ ਸਾਰੇ ਮਸਾਲੇ ਨੇ ਉਹ ਅੰਬ ਦੇ ਫਾੜੀਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਬਸ ਉਸ ਤੋਂ ਬਾਅਦ ਅਸੀਂ ਇਹਦੇ ਉੱਤੇ ਸਰ੍ਹੋਂ ਦਾ ਤੇਲ ਪਾ ਲਿਆ। ਇੱਕ ਪਰਾਤ ਦੇ ਵਿੱਚ ਪੂਰਾ ਨਹੀਂ ਆਇਆ ਸੀ ਅਚਾਰ ਸਾਡਾ, ਇਸ ਲਈ ਸਾਨੂੰ ਇੱਕ ਹੋਰ ਬਰਤਨ ਜਿਹੜਾ ਹੈਗਾ ਲੈਣਾ ਪਿਆ। ਵੈਸੇ ਤਾਂ ਇਹ ਅਚਾਰ ਨੂੰ ਅਗਰ ਅਸੀਂ ਮਿੱਟੀ ਦੇ ਬਰਤਨ ਦੇ ਵਿੱਚ ਰੱਖੀਏ ਤਾਂ ਉਹ ਜ਼ਿਆਦਾ ਲੰਬੇ ਸਮੇਂ ਤੱਕ ਰਹਿੰਦਾ ਹੈ, ਪਰ ਕੋਈ ਗੱਲ ਨਹੀਂ, ਸਾਡੇ ਕੋਲ ਪਲਾਸਟਿਕ ਦਾ ਬਰਤਨ ਮੌਜੂਦ ਸੀ ਤਾਂ ਅਸੀਂ ਉਸ ਦੇ ਵਿੱਚ ਪਾ ਕੇ ਇਸ ਨੂੰ ਸਟੋਰ ਕਰ ਲਵਾਂਗੇ। ਬਸ I think ਸਾਰਾ ਮਿਕਸ ਹੋ ਚੁੱਕਿਆ ਹੈ। ਹੁਣ ਦੋਨੋਂ ਅਚਾਰਾਂ ਨੂੰ ਅਸੀਂ ਇੱਕ ਦੇ ਵਿੱਚ ਦੂਸਰੇ ਦੇ ਵਿੱਚ ਮਿਕਸ ਕਰ ਲਿਆ। ਉਹ ਮੈਂ ਹੁਣ ਵੀਡੀਓ ਰਿਕਾਰਡ ਕਰ ਰਹੀ ਸੀ ਤਾਂ ਤੁਹਾਨੂੰ ਉਹ ਚੀਜ਼ ਨਹੀਂ ਦਿਖਾ ਸਕੀ। ਥੋੜ੍ਹਾ ਸਰ੍ਹੋਂ ਦਾ ਤੇਲ ਅਸੀਂ ਆਪਣੇ ਬਰਤਨ ਦੇ ਵਿੱਚ ਵੀ ਪਾ ਦਾਂਗੇ ਉਹਨੂੰ ਬੇਸ ਪ੍ਰੋਵਾਈਡ ਕਰਨ ਦੇ ਲਈ। ਬਸ ਉਸ ਤੋਂ ਬਾਅਦ ਕੀ ਹੈ, ਅਸੀਂ ਅੰਬ ਦੇ ਅਚਾਰ ਨੂੰ ਆਪਣੇ ਬਰਤਨ ਵਿੱਚ ਰੱਖ ਕੇ ਸਟੋਰ ਕਰ ਲਵਾਂਗੇ। ਇਹ ਜਿਹੜਾ ਸਾਡਾ ਕੰਟੇਨਰ ਹੈ, ਇਹ ਵੀ ਕੰਪਲੀਟਲੀ ਫਿਲ ਹੋ ਚੁੱਕਿਆ ਸੀਗਾ। ਇਸ ਤੋਂ ਬਾਅਦ 'ਚ ਅਸੀਂ ਇੱਕ ਛੋਟੇ ਜਿਹੇ ਬਰਤਮਾਨ ਦੇ ਵਿੱਚ ਵੀ ਇਹਨੂੰ ਪਾ ਲਿਆ ਸੀ, ਕਿਉਂਕਿ ਜਿਹੜੇ ਮੇਰੇ ਪਾਪਾ ਨੇ ਉਹਨਾਂ ਨੂੰ ਥੋੜ੍ਹਾ ਕੱਚਾ ਅਚਾਰ ਜ਼ਿਆਦਾ ਪਸੰਦ ਆਉਂਦਾ, ਇਸ ਕਰਕੇ ਅਸੀਂ ਉਹਨੂੰ ਅਲੱਗ ਤੋਂ ਇੱਕ ਛੋਟੇ ਜਿਹੇ ਡੱਬੇ ਦੇ ਵਿੱਚ ਕੱਢ ਲਿਆ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰਿਓ, ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਕਰਿਓ ਤੇ ਖਾਣੇ ਨੂੰ ਇੰਜੋਏ ਕਰਿਓ।